ਤੁਹਾਡਾ ਜੀ?
ਮੇਰਾ ਨਾਂ ਕੌਸ਼ਲਿਆ ਦੇਵੀ।
ਕੀ ਗੱਲ ਹੋਈ ਹੈ ਜੀ?
ਸਾਡਾ ਮੁੰਡਾ ਗਾਇਬ ਕੱਲ੍ਹ ਦਾ ਗਿਆਰਾਂ ਵਜੇ ਦਾ ਜੀ।
ਹਾਂਜੀ।
ਤੇ ਕੱਲ੍ਹ ਦੇ ਅਸੀਂ ਲੱਭਣ ਲੱਗੇ, ਸਾਨੂੰ ਨਹੀਂ ਲੱਭਿਆ ਹਜੇ ਤਾਈਂ।
ਕਿੱਥੇ ਗਿਆ ਕਿੱਥੇ ਜੀ?
ਹਾਂਜੀ, ਸਾਨੂੰ ਕੋਈ ਪਤਾ ਨਹੀਂ ਹੈਗਾ ਕਿੱਥੇ ਗਿਆ ਕਿੱਥੇ ਨਹੀਂ। ਕੱਲ੍ਹ ਦੇ ਲੱਭਦੇ ਆ ਉਹਨੂੰ, ਆਪਣੇ ਬੱਚੇ ਨੂੰ ਨਹੀਂ ਲੱਭਦਾ ਪਿਆ।
ਕੀ ਕੰਮ ਕੀ ਕਰਦਾ ਸੀ?
ਦੁਕਾਨ ਤੇ ਲੱਗਿਆ ਸੀ ਕੱਪੜੇ ਵਾਲੀ ਤੇ।
ਉੱਥੇ ਪੁੱਛ ਗਿੱਛ ਕੀਤੀ ਵੀ ਕਿੱਥੇ ਕਿ ਜਾਂ ਉਹਨਾਂ ਨੂੰ ਕੋਈ ਪਤਾ ਹੋਵੇ, ਦੱਸ ਕੇ ਹੋਵੇ?
ਅਸੀਂ ਗਏ ਸੀ, ਦੁਕਾਨ ਬੰਦ ਸੀਗੀ।
ਮਾਲਕਾਂ ਦਾ ਕੋਈ ਨੰਬਰ ਹੋਣਾ ਵੀ ਉਹਨਾਂ ਦਾ?
ਨਹੀਂ, ਸਾਡੇ ਕੋਲ ਹੈ ਨਹੀਂ ਕੋਈ ਵੀ, ਮੁੰਡੇ ਕੋਲ ਹੋਊਗਾ ਤਾਂ ਪਤਾ ਨਹੀਂ।
ਕੋਈ ਸ਼ੱਕ ਵੀ ਹੈ ਤੁਹਾਡੇ ਤੁਹਾਨੂੰ ਕਿਸੇ ਤੇ ਕਿੱਥੇ ਗਿਆ?
ਨਹੀਂ ਜੀ, ਐਦਾਂ ਦੀ ਕੋਈ ਸ਼ੱਕ ਨਹੀਂ ਹੈਗੀ।
ਪੁਲਿਸ ਰਿਪੋਰਟ ਕਰਾਤੀ ਹੈ ਤੁਸੀਂ?
ਹਾਂਜੀ, ਕਰਾਤੀ।
ਕੀ ਕਹਿੰਦੇ ਪੁਲਿਸ ਵਾਲੇ?
ਕਹਿੰਦੇ ਸ਼ਾਮ ਤਾਈਂ ਤੁਹਾਨੂੰ ਪਤਾ ਲੱਗ ਜਾਊਗਾ।
ਅੱਛਾ।
ਹਾਂਜੀ।
ਤਾਂ ਮੁੰਡੇ ਦਾ ਨਾਂ ਕੀ ਸੀ ਜੀ ਇਹਦਾ?
ਗੁਰਪ੍ਰੀਤ।
ਗੁਰਪ੍ਰੀਤ ਕੋਲ ਕੋਈ ਫੋਨ ਸੀਗਾ ਕੋਈ?
ਹਾਂਜੀ, ਹੈਗਾ ਸੀ।
ਫਿਰ ਉਹ ਲੱਗਦਾ ਨਹੀਂ ਪਿਆ ਨੰਬਰ ਹੁਣ?
ਨਹੀਂ ਲੱਗਦਾ।
ਤੇ ਪੁਲਿਸ ਨੂੰ
ਹਜੇ ਤੱਕ ਕੁਛ ਨਹੀਂ ਜਵਾਬ, ਹਜੇ ਤੱਕ ਕੋਈ ਜਵਾਬ ਨਹੀਂ ਮਿਲਿਆ ਸਾਨੂੰ।
ਗਏ ਸੀ ਕੱਢੀ ਨਹੀਂ।
ਭਾਜੀ, ਅਸੀਂ ਬਹੁਤ ਪਰੇਸ਼ਾਨ ਆ, ਮੇਰਾ ਭਰਾ ਮੈਨੂੰ ਮਿਲ ਜਾਵੇ।
ਗਰੀਬਾਂ ਦੀ ਕੋਈ ਨਹੀਂ ਸੁਣਦਾ ਭਾਜੀ, ਗਰੀਬਾਂ ਦੀ ਕੋਈ ਨਹੀਂ ਸੁਣਦਾ ਹੈਗਾ।
ਪਿੰਡ ਕਿਹੜਾ ਜੀ ਤੁਹਾਡਾ?
balachour.
balachour ਕਿਹੜਾ ਮਹੱਲਾ ਜੀ?
ਰਵਿਦਾਸ ਮੱਲਾ।
ਰਵਿਦਾਸ ਮਹੱਲਾ, ਬਾਬਾ ਬਰਲਾਜ ਕਾਲਜ ਦੀ ਬੈਕ ਸਾਈਡ।
ਅੱਛਾ।
ਅਸੀਂ ਰਾਤੇ ਦੇ ਬਿਲਕ ਬਿਲਕ ਕਰਦੇ ਫਿਰਦੇ, ਆਪਣੇ ਬੱਚੇ ਨੂੰ ਲੱਭਦੇ, ਨਹੀਂ ਮਿਲਦਾ।
ਅੱਧੇ ਰੋਪੜ ਲੱਭਣ ਗਏ, ਕਹਿੰਦੇ ਰੋਪੜ ਵੀ ਗਏ ਨੇ, ਅੱਧੀ ਫੈਮਿਲੀ ਰੋਪੜ ਗਈ ਉਹ।
ਭਾਜੀ, ਮੈਂ ਵੀ ਕੰਮ ਕਰਦੀ ਸ਼ੋਪ ਤੇ, ਮੈਂ ਪਹਿਲੇ ਕੰਮ ਤੇ ਚਲ ਜਾਂਦੀ, ਮੇਰੇ ਤੋਂ ਬਾਅਦ ਚੋਂ ਜਾਂਦਾ।
ਹਾਂਜੀ।
ਮੈਂ ਪਹਿਲੇ ਚਲ ਗਈ ਸੀ, ਮੰਮੀ ਵੀ ਹੈ ਨਹੀਂ ਸੀ ਘਰੇ, ਮੰਮੀ ਰੱਖੜੀਆਂ ਲੈ ਕੇ ਗਈ ਸੀ ਬੜੇ ਭਰਾ ਦੇ ਨਾਲ। ਮੈਂ ਘਰੇ ਆਪਣਾ ਸਾਰਾ ਕੰਮ ਕੁੰਮ ਕਰਕੇ ਗਈ, ਉਹ ਵੀ ਘਰੇ ਸੀ, ਨਹਾਤਾ ਧੋਤਾ, ਰੋਟੀ ਰੋਟੀ ਖਾਧੀ, ਕਹਿੰਦਾ ਮੈਂ ਕੰਮ ਤੇ ਜਾਣਾ, ਮੈਂ ਲੇਟ ਜਾਣਾ ਆ। ਮਾਸੀ ਨੂੰ ਵੀ ਦੇ ਕਿਹਾ ਉਹਨੇ ਲੇਟ ਜਾਣਾ ਆ। ਮੈਂ ਚੱਲ ਗਈ ਆਪਣੇ ਕੰਮ ਤੇ। ਉਹ ਤੋਂ ਬਾਅਦ ਪਤਾ ਨਹੀਂ ਸਾਨੂੰ ਕਦੋਂ ਗਿਆ ਕਦੋਂ ਨਹੀਂ। ਰਾਤ ਨੂੰ ਅਸੀਂ ਜਦ ਸਾਢੇ ਅੱਠ ਪੌਣੇ ਨੌ ਹੋ ਗਏ, ਉਦੋਂ ਅਸੀਂ ਕਿਹਾ ਹਜੇ ਤੱਕ ਆਇਆ ਨਹੀਂ। ਅਸੀਂ ਕਿਹਾ ਚੱਲ ਰੱਖੜੀ ਕਰਕੇ ਦੁਕਾਨ ਦੇ ਉੱਤੇ ਕੁਛ ਕੰਮ ਦੇ ਕਰਕੇ ਜ਼ਿਆਦਾ ਰਸ਼ ਹੋਊਗਾ ਤਾਂ ਨਹੀਂ ਆਇਆ, ਪਰ ਉਸ ਤੋਂ ਬਾਅਦ ਜਦ ਆਇਆ ਹੀ ਨਹੀਂ, ਆਇਆ ਨਹੀਂ, ਫਿਰ ਅਸੀਂ ਸਾਰਾ ਹੀ balachour ਛਾਣ ਮਾਰਿਆ, ਸਾਨੂੰ ਕਿਤੇ ਨਹੀਂ ਮਿਲਿਆ।
ਫਿਰ ਅਸੀਂ ਮੈਂ ਵੀ ਪੁੱਛਿਆ ਸੀਗਾ, ਮੈਂ ਕਿਹਾ ਵੀ ਹਨੀ ਤੂੰ ਅੱਜ ਕੰਮ ਨਹੀਂ ਜਾਣਾ? ਕਹਿੰਦਾ ਮੈਂ ਮਾਸੀ ਜਾਣਾ, ਗਿਆਰਾਂ ਵਜੇ ਜਾਣਾ ਮੈਂ। ਐਨੀ ਗੱਲ ਕਹੀ ਮੈਨੂੰ, ਮੁੜ ਕੇ ਨਹੀਂ ਅਸੀਂ ਦੇਖਿਆ ਮੁੰਡਾ ਆਪਣਾ।
ਉੱਦਾਂ ਉਹਦਾ ਨਾਂ ਗੁਰਪ੍ਰੀਤ ਆ, ਉੱਦਾਂ ਘਰੇ ਉਹਨੂੰ ਹਨੀ ਕਹਿੰਦੇ ਆ।
ਤੁਸੀਂ ਉਹਨਾਂ ਦੇ ਸਿਸਟਰ ਹੋ ਜੀ? ਤੁਸੀਂ ਵੀਰੇ ਬ੍ਰਦਰ?
ਬ੍ਰਦਰ।
ਕੀ ਭਾਜੀ ਤੁਹਾਨੂੰ ਤੁਹਾਨੂੰ ਕੁਝ ਪਤਾ ਲੱਗਿਆ ਕੀ ਮਤਲਬ ਕੀ ਦੱਸ ਕੇ ਗਏ ਜਾਣ ਲੱਗੇ ਕੁਛ?
ਨਹੀਂ, ਪਤਾ ਨਹੀਂ ਲੱਗਾ ਜੀ, ਨਾ ਪਤਾ ਨਹੀਂ ਲੱਗਾ, ਕੱਲ੍ਹ ਦੇ ਲੱਭਦੇ ਪਏ ਅਸੀਂ।
ਅੱਛਾ ਜੀ। ਤੇ ਜੇ ਮੰਨ ਲਓ ਇਹਨੀ ਵੀਡੀਓ ਦੇ ਮਾਧਿਅਮ ਨਾਲ ਇਸ ਮੁੰਡੇ ਨੂੰ ਕੋਈ ਦੇਖਦਾ ਹੋਵੇ, ਕੋਈ ਆਪਣਾ ਮੋਬਾਈਲ ਨੰਬਰ ਦੇ ਦਿਓ।
ਪਝੱਤਰ ਅੱਠ ਅਠਾਨਵੇਂ ਇਕਤਾਲੀ ਚਾਰ ਬੱਤੀ ਜੀ, ਆਹ ਨੰਬਰ 'ਤੇ ਫੋਨ ਕਰ ਦਿਓ, ਪਝੱਤਰ ਅੱਠ ਅਠਾਨਵੇਂ ਇਕਤਾਲੀ ਚਾਰ ਬੱਤੀ।
ਦੁਬਾਰਾ ਬੋਲ ਦਿਓ।
ਜੇ ਕਿਸੇ ਨੂੰ ਮਿਲਦਾ ਦੱਸ ਦਿਓ ਆਹ ਨੰਬਰ 'ਤੇ, ਰਿਕੁਐਸਟ ਹੈ ਜੀ।
ਡੈਡੀ ਵਾਲਾ ਨੰਬਰ ਵੀ ਹੈ, ਡੈਡੀ ਵਾਲਾ ਨੰਬਰ ਵੀ ਬਾਹਠ ਅੱਠ ਉਣੰਜਾ ਸੱਤਰ ਅੱਠ ਸੌ ਦੋ, ਇਹ ਮੇਰੇ ਡੈਡੀ ਦਾ ਨੰਬਰ ਆ।
ਹਾਂਜੀ ਹਾਂਜੀ, ਉਹ ਵੀ ਦੱਸ ਦਿਓ।
ਕੋਈ ਵੀ ਕਿਸੇ ਨੂੰ ਵੀ ਮਿਲੇ, ਸਾਨੂੰ ਇਸ ਨੰਬਰ 'ਤੇ ਫੋਨ ਕਰ ਦਿਓ।
ਡੈਡੀ ਵੀ ਵਿਚਾਰੇ ਦਾ ਕਹਿੰਦੇ ਚਾਰ ਸਾਲ ਚਾਰ ਮਹੀਨੇ ਤੋਂ ਬੈੱਡ ਤੇ ਹੀ ਆ।
ਨਹੀਂ, ਡੈਡੀ ਨੂੰ ਤਾਂ ਚਾਰ ਸਾਲ ਹੋ ਚੱਲੇ ਡਿਸਕ ਦੀ ਪ੍ਰੋਬਲਮ, ਘਰੇ ਹੀ ਰਹਿੰਦੇ ਹੋ।
ਤੇ ਚਾਰ ਸਾਲ।
ਅਸੀਂ ਆਪੇ ਕੰਮ ਕਰਦੇ ਹਾਂ, ਅਸੀਂ ਆਪੇ ਘਰ ਦਾ ਗੁਜ਼ਾਰਾ ਕਰੀਦਾ।
ਅਸੀਂ ਤਾਂ ਕੋਈ ਗਰੀਬਾਂ ਦੀ ਸੁਣਦਾ ਨਹੀਂ ਹੈਗਾ ਭਾਜੀ, ਕੋਈ ਨਹੀਂ ਗਰੀਬਾਂ ਦੀ ਸੁਣਦਾ ਸਾਡੀ।
ਜਿਹੜੀ ਦੁਕਾਨ ਤੇ ਕੰਮ ਕਰਦਾ ਸੀ, ਕਾਹਦੀ ਦੁਕਾਨ ਤੇ ਕੰਮ ਕਰਦਾ ਸੀ ਉਹ?
ਭਾਜੀ ਕੱਪੜੇ ਦੀ ਦੁਕਾਨ ਤੇ ਲੱਗਿਆ ਸੀ।
ਨਾਮ ਕੀ ਹੈ ਦੁਕਾਨ ਦਾ?
ਸਾਜੀ ਭਾਜੀ ਸਾਨੂੰ ਕੁਛ ਨਹੀਂ ਪਤਾ ਹੈਗਾ, ਸਾਨੂੰ ਉਹਨੇ ਕੁਛ ਨਹੀਂ ਨਾ ਕਦੇ ਅਸੀਂ ਉਹਦੀ ਦੁਕਾਨ ਤੇ ਗਏ। ਮੈਂ ਆਪਣੇ ਕੰਮ ਤੱਕ ਜਾ- ਕੰਮ ਤੇ ਚੱਲ ਜਾਂਦੀ ਸੀ, ਮੇਰੇ ਤੋਂ ਬਾਅਦ ਚੋਂ ਮਹੀਨਾ ਹੀ ਹੋਇਆ ਸੀ ਅਜੇ ਉਹਨੂੰ ਜਾਂਦੇ ਨੂੰ ਕੰਮ ਤੇ।
ਸੇਲ ਜਿਵੇਂ ਨਹੀਂ ਕਰਦਾ ਕਹਿੰਦੇ।
ਭਾਜੀ, ਸਾਡੀ ਹੱਥ ਜੋੜ ਕੇ ਬੇਨਤੀ ਹੈ, ਜਿਹਨੂੰ ਵੀ ਇਹ ਮੁੰਡਾ ਦੇਖਦਾ ਸਾਨੂੰ ਦੱਸ ਦੇਣ ਇਹ ਫੋਨ ਕਰਕੇ।
ਬੀਬੀ ਬੱਤੀ ਵਾਲੇ ਹੈਗੇ, ਲੱਭੇ ਹੀ ਆ ਨਹੀਂ, ਆਪੇ ਮਿਲਾ ਦੇਣਾ।
ਬਹੁਤ ਧੰਨਵਾਦ ਆ। ਹਾਂਜੀ।
ਭਾਜੀ ਅਸੀਂ ਬਹੁਤ ਪਰੇਸ਼ਾਨ ਆ, ਰਾਤੇ ਦਾ ਅਸੀਂ ਇੱਕ ਕੋਨਾ ਨਹੀਂ balachour ਦਾ ਛੱਡਿਆ ਜਿਹੜਾ ਨਹੀਂ ਦੇਖਿਆ ਹੋਊਗਾ।
ਉਹ ਇਹਦਾ ਕੋਈ ਫਰੈਂਡ ਮੁੰਡੇ ਦਾ ਹੋਵੇ ਕੋਈ।
ਭਾਜੀ ਸਾਰਿਆਂ ਨੂੰ ਅਸੀਂ ਪੁੱਛ ਲਿਆ, ਕਿਸੇ ਨੂੰ ਕੋਈ ਪਤਾ ਨਹੀਂ ਆ।
ਕਹਿੰਦੇ ਘਰੋਂ ਨਹੀਂ ਨਿਕਲਦਾ ਸੀ।
ਗਿਆ ਕਾਹਦੀ?
ਉਹ ਤਾਂ ਇੰਨਾ ਕੁਛ ਨਹੀਂ ਭਾਜੀ, ਹੁਣ ਤਾਂ ਸਾਈਕਲ ਤੱਕ ਨਹੀਂ ਚਲਾਉਣਾ ਆਉਂਦਾ।
ਮੋਟਰਸਾਈਕਲ ਸੀਗਾ ਇਹਦੇ ਕੋਲ ਜੀ? ਅੱਛਾ।
ਘਰੋਂ ਵੀ ਨਹੀਂ ਜਾਂਦਾ ਗਾ, ਸਾਡੇ ਘਰੇ ਕੋਲ ਦੇ ਨਾਲ ਦਿਆਂ ਦੇ ਵੀ ਕੋਈ ਪ੍ਰੋਗਰਾਮ ਹੁੰਦਾ ਸੀ ਨਾ, ਉੱਥੇ ਤੱਕ ਨਹੀਂ ਜਾਂਦਾ ਸੀ ਉਹ। ਇੰਨਾ ਦੂਜਾ ਸੀ, ਘਰੇ ਹੀ ਰਹਿੰਦਾ ਸੀ। ਨਾ ਹੀ ਉਹਦੀ ਕੋਈ ਇੰਨਾ ਏਦਾਂ ਕਿਸੇ ਮੁੰਡਿਆਂ ਨਾਲ ਬਹਿਣੀ ਉੱਠਣੀ ਜਾਂ ਕੁਛ, ਬਸ ਆਪਣਾ ਕੰਮ ਤੋਂ ਘਰ, ਘਰ ਤੋਂ ਕੰਮ ਸੀ।
ਤੇ ਜਿੱਦਾਂ ਕਿ ਸਾਡੇ ਕੋਲ ਆਈ ਸੀ ਆ ਗੁੜੀਆ, ਰੋਂਦੀ ਰੋਂਦੀ ਆਈ, ਕਹਿੰਦੀ ਕਿ ਮੇਰੇ ਬ੍ਰਦਰ ਦਾ ਬ੍ਰਦਰ ਹੋ ਗਵਾਚ ਗਿਆ ਅਤੇ ਅਸੀਂ ਇਹਨੂੰ ਬਿਠਾ ਲਿਆ, ਨਾਲੇ ਮੈਂ ਤੁਹਾਨੂੰ ਫੋਨ ਕੀਤਾ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ, ਅੱਜ ਰੱਖੜੀ ਦਾ ਤਿਉਹਾਰ ਆ, ਕਿ ਇਹਦੇ ਭੈਣ ਦਾ ਭਰਾ ਮਿਲ ਜਾਵੇ।
ਜੀ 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 ਜੀ।
ਬਾਕੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਕਿ ਜਲਦੀ ਤੋਂ ਜਲਦੀ ਇਹਦਾ ਬ੍ਰਦਰ ਦਾ ਪਤਾ ਲੱਗ ਸਕੇ।
ਵੀਰੇ, ਇੱਕ ਵਾਰੀ ਮੋਬਾਈਲ ਨੰਬਰ ਫੇਰ ਦੱਸ ਦਿਓ ਤੁਸੀਂ ਆਪਣਾ ਨਾ।
ਪਝੱ ਪਝੱਤਰ ਅੱਠ ਅਠਾਨਵੇਂ ਇਕਤਾਲੀ ਚਾਰ ਬੱਤੀ ਨੰਬਰ ਹੈ ਜੀ, ਇੱਥੇ ਫੋਨ ਕਰ ਦਿਓ।
ਕੈਮਰੇ 'ਚ ਦੇਖ ਕੇ ਬੋਲਣਗੇ।
ਤਾਂ ਇੱਕ ਮੈਮ, ਤੁਸੀਂ ਆਪਣੇ ਡੈਡੀ ਦਾ ਨੰਬਰ ਦਿੱਤਾ ਸੀ, ਉਹ ਵੀ ਤੁਸੀਂ ਦੱਸ ਦਿਓ ਨਾ।
ਬਾਹਠ ਅੱਠ ਉਣੰਜਾ ਸੱਤਰ ਅੱਠ ਸੌ ਦੋ।
ਸਾਡੇ ਵੱਲੋਂ ਵੀ ਅਪੀਲ ਕੀਤੀ ਜਾਂਦੀ ਹੈ, ਜੇਕਰ ਕੋਈ ਇਸ ਵੀਰ ਨੂੰ ਕੋਈ ਕਿਸੇ ਨੂੰ ਮਿਲੇ ਤਾਂ ਜਿਹੜਾ ਤੁਹਾਨੂੰ ਨੰਬਰ ਦਿੱਤਾ ਉਸ ਨੰਬਰ 'ਤੇ ਸੰਪਰਕ ਕਰਕੇ ਇਸ ਭੈਣ ਨਾਲ ਇਹਨਾਂ ਦੇ ਭਰਾ ਨੂੰ ਮਿਲਾਇਆ ਜਾਵੇ। ਧੰਨਵਾਦ ਜੀ।